ਰੱਖੜੀ ਦੇ ਤਿਉਹਾਰ ਨੇ ਹੁਣ ਪੰਜਾਬ ਦੇ ਵਿੱਚ ਡਾਕ ਵਿਭਾਗ ਨੂੰ ਵੀ ਚੁਸਤ ਕਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ 9 ਅਗਸਤ ਨੂੰ ਮਨਾਏ ਜਾਣ ਵਾਲੇ ਭੈਣਾਂ ਭਰਾਵਾਂ ਦੇ ਇਸ ਪਿਆਰ ਦੇ ਤਿਉਹਾਰ ਲਈ ਭੈਣਾਂ ਨੇ ਵਿਦੇਸ਼ਾਂ ਵਿੱਚ ਰਹਿੰਦੇ ਆਪਣੇ ਭਰਾਵਾਂ ਨੂੰ ਰੱਖੜੀਆਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਨੇ। ਇਸ ਤਿਉਹਾਰ ਨੂੰ ਲੈ ਕੇ ਡਾਕ ਘਰਾਂ ਦੇ ਵਿੱਚ ਗਤੀਵਿਧੀਆਂ ਹੋਰ ਤੇਜ਼ ਹੋ ਗਈਆਂ ਨੇ ਤੇ ਵਿਦੇਸ਼ ਭੇਜਣ ਵਾਲੀਆਂ ਰੱਖੜੀਆਂ ਦੀ ਗਿਣਤੀ ਦਿਨੋ-ਦਿਨ ਵੱਧ ਰਹੀ ਹੈ। ਇਸੇ ਦੇ ਮੱਦੇਨਜ਼ਰ ਡਾਕ ਵਿਭਾਗ ਨੇ ਮੁਲਾਜ਼ਮਾਂ ਦੇ ਡਿਊਟੀ ਘੰਟੇ ਵੀ ਬਦਲ ਦਿੱਤੇ ਨੇ ਤੇ ਹੁਣ ਪੰਜਾਬ ਦੇ ਮੁੱਖ ਡਾਕ ਘਰਾਂ ਵਿੱਚ ਜੋ ਸਮਾਂ ਹੈ, ਉਹ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਹੁਣ ਉੱਥੇ ਕੰਮ ਹੋ ਰਿਹਾ ਹੈ। ਜੀਪੀਓ ਦੇ ਵਿੱਚ ਵਿਸ਼ੇਸ਼ ਕਾਊਂਟਰ ਬਣਾਏ ਗਏ ਨੇ ਤੇ ਰੱਖੜੀ ਦੀ ਡਾਕ ਨੂੰ ਤੁਰੰਤ ਜੋ ਹੈ ਪ੍ਰੋਸੈਸ ਕਰਨ ਲਈ ਰੋਜ਼ਾਨਾ ਚੈਕਿੰਗ ਵੀ ਕੀਤੀ ਜਾ ਰਹੀ ਹੈ। ਅਮਰੀਕਾ, ਕੈਨੇਡਾ, ਬ੍ਰਿਟੇਨ, ਰੋਮਾਨੀਆ ਅਤੇ ਦੁਬਈ ਵਰਗੇ ਦੇਸ਼ਾਂ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਰੱਖੜੀ ਸਮੇਂ ਸਿਰ ਪਹੁੰਚ ਸਕੇ। ਇਹ ਤਜਰਬਾ ਨਾ ਸਿਰਫ ਭੈਣ ਭਰਾ ਦੇ ਰਿਸ਼ਤੇ ਨੂੰ ਮਜ਼ਬੂਤ ਕਰ ਰਿਹਾ ਹੈ, ਸਗੋਂ ਡਾਕ ਵਿਭਾਗ ਦੀ ਤਿਆਰੀ ਨੂੰ ਵੀ ਜੋ ਹੈ ਸਾਬਤ ਕਰ ਰਿਹਾ ਹੈ। ਰੱਖੜੀ ਦੇ ਤਿਉਹਾਰ ਨੂੰ ਧਿਆਨ ਵਿੱਚ ਰੱਖਦਿਆਂ ਪੰਜਾਬ ਦੇ ਡਾਕਘਰਾਂ ਦੇ ਵਿੱਚ ਮੁਲਾਜ਼ਮਾਂ ਦੇ ਡਿਊਟੀ ਘੰਟਿਆਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ ਤੇ ਹੁਣ ਜੋ ਹੈ ਉਹਨਾਂ ਦਾ ਸਮਾਂ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਹੁਣ ਉੱਥੇ ਮੁਲਾਜ਼ਮ ਜੋ ਹੈ ਆਪਣੀ ਡਿਊਟੀ ਨਿਭਾ ਰਹੇ ਨੇ ਤੇ ਰੱਖੜੀ ਡਾਕ ਦੀ ਵੱਧ ਰਹੀ ਲੋੜ ਦੇ ਚਲਦਿਆਂ ਇਸ ਕਰਕੇ ਇਹ ਫੈਸਲਾ ਕੀਤਾ ਗਿਆ ਹੈ। ਜੀਪੀਓ ਦੇ ਵਿੱਚ ਵਿਸ਼ੇਸ਼ ਤੌਰ ਤੇ ਇੱਕ ਰੱਖੜੀ ਡ੍ਰੌਪ ਬਾਕਸ ਲਗਾਇਆ ਗਿਆ ਹੈ, ਜਿਸ ਵਿੱਚ ਭੇਜੀਆਂ ਗਈਆਂ ਰੱਖੜੀਆਂ ਦੀ ਰੋਜ਼ਾਨਾ ਜਾਂਚ ਅਤੇ ਛਾਂਟੀ ਕੀਤੀ ਜਾਂਦੀ ਹੈ ਤਾਂ ਜੋ ਉਹਨਾਂ ਨੂੰ ਦੇਸ਼ ਅਤੇ ਵਿਦੇਸ਼ ਦੇ ਵਿੱਚ ਸਟੀਕ ਸਮੇਂ ਤੇ ਭੇਜਿਆ ਜਾ ਸਕੇ। ਇਸ ਦੇ ਨਾਲ ਦੱਸ ਦਈਏ ਕਿ ਡਾਕ ਵਿਭਾਗ ਦੇ ਅੰਕੜਿਆਂ ਮੁਤਾਬਕ ਹੁਣ ਤੱਕ ਜੋ ਹੈ 20,000 ਤੋਂ ਵੱਧ ਰੱਖੜੀਆਂ ਭੇਜੀਆਂ ਜਾ ਚੁੱਕੀਆਂ ਨੇ। ਹਰ ਰੋਜ਼ ਕਰੀਬ 800 ਰੱਖੜੀਆਂ ਨੂੰ ਦੇਸ਼ ਦੇ ਅੰਦਰ ਤੇ ਵਿਦੇਸ਼ਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ। ਪੋਸਟ ਮਾਸਟਰ ਸੁਧੀਰ ਕੁਮਾਰ ਮੁਤਾਬਿਕ ਜੋ ਹੈ ਅਮਰੀਕਾ, ਕੈਨੇਡਾ, ਬ੍ਰਿਟੇਨ, ਰੋਮਾਨੀਆ ਤੇ ਦੁਬਈ ਆਦਿ ਵਰਗੇ ਜੋ ਦੇਸ਼ਾਂ ਦੇ ਲਈ ਵਿਸ਼ੇਸ਼ ਲੌਜਿਸਟਿਕ ਸਹੂਲਤਾਂ ਦਿੱਤੀਆਂ ਗਈਆਂ ਹਨ। ਜੀਪੀਓ ਯਾਨੀ ਕਿ ਜਨਰਲ ਪੋਸਟ ਆਫਿਸ ਚੰਡੀਗੜ੍ਹ ਦੇ ਵਿੱਚ ਚਾਰ ਵਿਸ਼ੇਸ਼ ਕਾਊਂਟਰ ਖੋਲ੍ਹੇ ਗਏ ਨੇ, ਜਿੱਥੇ ਸਿੱਧਾ ਰੱਖੜੀ ਰਜਿਸਟਰ ਕਰਨ ਅਤੇ ਭੇਜਣ ਦੀ ਪ੍ਰਕਿਰਿਆ ਉੱਥੇ ਤੁਰੰਤ ਹੀ ਕੀਤੀ ਜਾਂਦੀ ਹੈ। ਤੇ ਇਸ ਦੇ ਨਾਲ ਹੀ ਸੁਧੀਰ ਕੁਮਾਰ ਦੱਸਦੇ ਨੇ ਕਿ ਡਾਕ ਵਿਭਾਗ ਨੇ ਇੱਕ ਮਹੀਨਾ ਪਹਿਲਾਂ ਤੋਂ ਹੀ ਜੋ ਹੈ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸਨ ਤੇ ਇਸੇ ਕਾਰਨ ਅੱਜ ਜੋ ਹੈ ਰੱਖੜੀ ਕਰੀਬ 7 ਦਿਨਾਂ ਦੇ ਅੰਦਰ ਵਿਦੇਸ਼ਾਂ ਦੇ ਵਿੱਚ ਪਹੁੰਚ ਰਹੀ ਹੈ, ਜੋ ਕਿ ਪਹਿਲਾਂ ਤਕਰੀਬਨ 10-15 ਦਿਨ ਜੋ ਹੈ ਰੱਖੜੀ ਭੇਜਣ ਲਈ ਲੱਗ ਜਾਂਦੇ ਸਨ। ਭੈਣ ਭਰਾਵਾਂ ਦੀ ਭਾਵਨਾਵਾਂ ਨੂੰ ਜ਼ਿੰਮੇਵਾਰੀ ਨਾਲ ਪਹੁੰਚਾਇਆ ਜਾ ਰਿਹਾ ਹੈ ਤੇ ਡਾਕ ਵਿਭਾਗ ਜੋ ਹੈ ਰੱਖੜੀ ਇੱਕ ਅਜਿਹਾ ਤਿਉਹਾਰ ਹੈ ਜੋ ਸਿਰਫ ਧਾਗੇ ਦੀ ਨਹੀਂ, ਸਗੋਂ ਪਿਆਰ, ਸੁਰੱਖਿਆ ਤੇ ਯਾਦਾਂ ਦੀ ਲੜੀ ਹੈ। ਵਿਦੇਸ਼ਾਂ ਦੇ ਵਿੱਚ ਰਹਿੰਦੇ ਹੋਏ ਭਰਾਵਾਂ ਦੇ ਲਈ ਭੈਣਾਂ ਦੇ ਭੇਜੇ ਗਏ ਰੱਖੜੀਆਂ ਦੇ ਧਾਗਿਆਂ ਨੂੰ ਪਹੁੰਚਾਉਣ ਵਿੱਚ ਡਾਕ ਵਿਭਾਗ ਦੀ ਭੂਮਿਕਾ ਬਿਲਕੁਲ ਤਾਰੀਫ ਦੇ ਕਾਬਿਲ ਹੈ।